ਗੁਰਮਤਿ ਕਾਵਿ ਸਿਧਾਂਤ ਪੁਸਤਕ ਦੇ ਵਿੱਚੋਂ, ਜਿਸ ਦੇ ਮੁੱਖ ਸੰਪਾਦਕ ਨੇ ਡਾਕਟਰ ਜਸਵਿੰਦਰ ਸਿੰਘ ਸੈਣੀ ਤੇ ਸੰਪਾਦਕ ਨੇ ਡਾਕਟਰ ਅੰਮ੍ਰਿਤਪਾਲ ਕੌਰ, ਡਾਕਟਰ ਲਖਵੀਰ ਸਿੰਘ। ਇਸ ਪੁਸਤਕ ਦੇ ਵਿੱਚੋਂ ਡਾਕਟਰ ਫੌਜਾ ਸਿੰਘ ਦਾ ਲਿਖਿਆ ਹੋਇਆ ਲੇਖ ਤੁਹਾਡੇ ਨਾਲ ਸਾਂਝਾ ਕਰ ਰਿਹਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਤਿਹਾਸਕ ਪੱਖ ਤੋਂ ਅਧਿਐਨ। ਡਾਕਟਰ ਫੌਜਾ ਸਿੰਘ। ਸ਼ੁਰੂ ਸ਼ੁਰੂ ਵਿੱਚ ਜਿੰਨਾ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ ਹੋਇਆ ਜਾਂ ਹੁੰਦਾ ਸੀ, ਉਸ ਵਿੱਚ ਬਲ ਵਧੇਰੇ ਗੁਰਬਾਣੀ ਦੀ ਵਿਆਖਿਆ ਤੇ ਪ੍ਰਚਾਰ ਉੱਤੇ ਹੀ ਸੀ। ਅੱਜ ਕੱਲ੍ਹ ਵੀ ਇਹਨਾਂ ਪੱਖਾਂ ਉੱਤੇ ਬਰਾਬਰ ਹੀ ਨਹੀਂ, ਸਗੋਂ ਵਧੇਰੇ ਜ਼ੋਰ ਦਿੱਤਾ ਜਾ ਰਿਹਾ ਹੈ, ਪਰੰਤੂ ਇਹਨਾਂ ਦੇ ਨਾਲ ਨਾਲ ਇਤਿਹਾਸਕ, ਸਾਹਿਤਿਕ ਤੇ ਭਾਸ਼ਾਈ ਪੱਖ ਵੀ ਵਿਦਵਾਨਾਂ ਦੇ ਦ੍ਰਿਸ਼ਟੀਗੋਚਰ ਹਨ। ਇਸ ਦੇ ਉਲਟ ਆਰੰਭ ਵਿੱਚ ਇਹਨਾਂ ਮਜ਼ਮੂਨਾਂ ਵੱਲ ਕੋਈ ਵਿਸ਼ੇਸ਼ ਧਿਆਨ ਨਹੀਂ ਸੀ ਦਿੱਤਾ ਜਾਂਦਾ ਤੇ ਅਧਿਐਨ ਦਾ ਮੁੱਖ ਵਿਸ਼ਾ ਗੁਰਮਤਿ ਦੀ ਵਿਆਖਿਆ ਜਾਂ ਪ੍ਰਚਾਰ ਹੀ ਸੀ। ਵਾਰਾਂ, ਭਾਈ ਗੁਰਦਾਸ, ਸਿੱਖਾਂ ਦੀ ਭਗਤਮਾਲਾ, ਗਿਆਨ ਰਤਨਾਵਲੀ ਦੇ ਮਗਰੋਂ ਨਿਰਮਲਾ ਵਿਦਵਾਨਾਂ ਦੀਆਂ ਰਚਨਾਵਾਂ ਸਭ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਸਿੱਖੀ ਇਤਿਹਾਸ, ਸਿੱਖੀ ਸਿਧਾਂਤ ਦੀ ਵਿਆਖਿਆ ਜਾਂ ਪ੍ਰਚਾਰ ਦੇ ਮੁੱਖ ਉਦੇਸ਼ ਨਾਲ ਹੀ ਰਚੇ ਗਏ ਗ੍ਰੰਥ ਮਾਲੂਮ ਹੁੰਦੇ ਹਨ। ਪਿੱਛੋਂ ਜਦੋਂ ਸਮੁੱਚੇ ਗੁਰੂ ਗ੍ਰੰਥ ਸਾਹਿਬ ਜਾਂ ਉਸ ਵਿੱਚ ਅੰਕਿਤ ਵੱਖ-ਵੱਖ ਬਾਣੀਆਂ ਦੇ ਟੀਕਿਆਂ ਦਾ ਰਿਵਾਜ ਪੈ ਗਿਆ, ਤਾਂ ਭਾਵ ਅਰਥ ਦੇ ਨਾਲ-ਨਾਲ ਔਖੇ ਸ਼ਬਦਾਂ ਦੇ ਅਰਥ ਵੀ ਦਿੱਤੇ ਜਾਣ ਲੱਗ ਪਏ ਸਨ। ਪਰ ਇਹਨਾਂ ਸ਼ਬਦ ਅਰਥਾਂ ਦਾ ਮਨੋਰਥ ਵੀ ਗੁਰਬਾਣੀ ਨੂੰ ਸਹਿਲ ਸਰਲ ਕਰਕੇ ਸਮਝਾਉਣਾ ਸੀ, ਨਾ ਕਿ ਭਾਸ਼ਾ ਦੇ ਪੱਖੋਂ ਕੋਈ ਵਿਗਿਆਨਕ ਅਧਿਐਨ ਪੇਸ਼ ਕਰਨਾ। ਸਿੰਘ ਸਭਾ ਤਹਿਰੀਕ ਦੇ ਸ਼ੁਰੂ ਹੋਣ ਤੋਂ ਪਹਿਲਾਂ ਕਈ ਇਤਿਹਾਸਕ ਪੁਸਤਕਾਂ ਵੀ ਲਿਖੀਆਂ ਗਈਆਂ ਸਨ, ਜਿਵੇਂ ਕਿ ਗੁਰਬਿਲਾਸ ਪਾਤਸ਼ਾਹੀ ਛੇਵੀਂ ਕ੍ਰਿਤ ਕਵੀ ਸੋਹਣ ਸਿੰਘ, ਗੁਰਬਿਲਾਸ ਪਾਤਸ਼ਾਹੀ ਦਸਵੀਂ ਕ੍ਰਿਤ ਕੋਇਰ ਸਿੰਘ, ਗੁਰਬਿਲਾਸ ਪਾਤਸ਼ਾਹੀ ਦਸਵੀਂ ਕ੍ਰਿਤ ਸੁੱਖਾ ਸਿੰਘ, ਨਾਨਕ ਪ੍ਰਕਾਸ਼ ਤੇ ਗੁਰਪ੍ਰਤਾਪ ਸੂਰਜ ਗ੍ਰੰਥ ਕ੍ਰਿਤ ਸੰਤੋਖ ਸਿੰਘ, ਪ੍ਰਾਚੀਨ ਪੰਥ ਪ੍ਰਕਾਸ਼ ਕ੍ਰਿਤ ਰਤਨ ਸਿੰਘ ਭੰਗੂ, ਪੰਥ ਪ੍ਰਕਾਸ਼ ਤੇ ਤਵਾਰੀਖ ਗੁਰੂ ਖਾਲਸਾ ਕਿਰਤ ਗਿਆਨੀ ਗਿਆਨ ਸਿੰਘ। ਇਹਨਾਂ ਪੁਸਤਕਾਂ ਦੇ ਲੇਖਕਾਂ ਵਿੱਚੋਂ ਕੇਵਲ ਭਾਈ ਸੰਤੋਖ ਸਿੰਘ ਹੀ ਸਨ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਕਾਲ ਦੇ ਗੁਰੂ ਸਾਹਿਬਾਂ ਦਾ ਵਿਸਤਾਰ ਵਿੱਚ ਵਰਣਨ ਕੀਤਾ ਹੈ, ਭਾਵੇਂ ਕਿ ਬਾਕੀਆਂ ਨੇ ਥੋੜ੍ਹਾ ਬਹੁਤ ਇਹਨਾਂ ਦਾ ਜ਼ਿਕਰ ਜ਼ਰੂਰ ਕੀਤਾ ਹੈ। ਇਹਨਾਂ ਵੱਡੇ ਜਾਂ ਛੋਟੇ ਬਿਰਤਾਂਤਾਂ ਵਿੱਚ ਕਿਤੇ-ਕਿਤੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਵਿੱਚੋਂ ਟੂਕਾਂ ਮਿਲਦੀਆਂ ਹਨ, ਜਿਨ੍ਹਾਂ ਦੇ ਜਿਨ੍ਹਾਂ ਤੋਂ ਸੰਕੇਤ ਹੁੰਦਾ ਹੈ ਕਿ ਜ਼ਿਆਦਾ ਨਹੀਂ ਪਰ ਕੁਝ ਹੱਦ ਤੱਕ ਜ਼ਰੂਰ ਗੁਰੂ ਸਾਹਿਬਾਂ ਦੀਆਂ ਜੀਵਨੀਆਂ ਲਈ ਉਹਨਾਂ ਦੀ ਬਾਣੀ ਨੂੰ ਆਧਾਰ ਬਣਾਇਆ ਗਿਆ ਹੈ। ਪੁਰਾਤਨ ਜਨਮ ਸਾਖੀ, ਜਨਮ ਸਾਖੀ ਭਾਈ ਬਾਲਾ, ਜਨਮ ਸਾਖੀ ਭਾਈ ਮਿਹਰਬਾਨ, ਮਹਿਲਾ ਪ੍ਰਕਾਸ਼ ਕ੍ਰਿਤ ਸਰੂਪ ਚੰਦ ਦਾਸ ਭੱਲਾ ਤੇ ਬੰਸਾਵਲੀ ਨਾਮਾ ਕ੍ਰਿਤ ਕੇਸਰ ਸਿੰਘ ਛਿੱਬਰ ਤੇ ਕੁਝ ਹੋਰ ਅਜਿਹੀਆਂ ਪੁਸਤਕਾਂ ਹਨ ਜੋ ਅਠਾਰ੍ਹਵੀਂ ਸਦੀ ਜਾਂ ਉਸ ਤੋਂ ਪਹਿਲਾਂ ਲਿਖੀਆਂ ਗਈਆਂ।
ਪਹਿਲੀ ਸ਼੍ਰੇਣੀ ਦੀਆਂ ਪੁਸਤਕਾਂ ਨਾਲੋਂ ਇਹਨਾਂ 'ਚ ਗੁਰਬਾਣੀ ਦਾ ਤੱਥ ਵਧੇਰੇ ਹੈ ਤੇ ਕਿਤੇ-ਕਿਤੇ ਕਿਸੇ ਗੁਰੂ ਵਿਅਕਤੀ ਦੇ ਜੀਵਨ ਦੀ ਸਾਰਥਕ ਘਟਨਾ ਦਾ ਆਧਾਰ ਵੀ ਗੁਰਬਾਣੀ ਵਿੱਚੋਂ ਢੂੰਡਿਆ ਗਿਆ ਹੈ। ਉੱਨੀਵੀਂ ਸ਼ਤਾਬਦੀ ਦੇ ਅੰਤਲੇ ਦਹਾਕਿਆਂ ਦੀ ਵਿਆਪਕ ਤੇ ਸ਼ਕਤੀਸ਼ਾਲੀ ਸਿੰਘ ਸਭਾ ਲਹਿਰ ਨੇ ਸਿੱਖ ਇਤਿਹਾਸ ਦੇ ਅਧਿਐਨ ਨੂੰ ਨਵੀਂ ਮਹੱਤਤਾ ਤੇ ਨਵੀਂ ਸੇਧ ਪ੍ਰਦਾਨ ਕੀਤੀ, ਕਿਉਂਕਿ ਇਸ ਲਹਿਰ ਦਾ ਮੁੱਖ ਉਦੇਸ਼ ਸਮੇਂ ਦੀਆਂ ਵੰਗਾਰਾਂ ਦੇ ਮੁਕਾਬਲੇ ਵਿੱਚ ਸਿੱਖਾਂ ਨੂੰ ਆਪਣੇ ਨਿਜਤਵ ਜਾਂ ਆਤਮ ਸਰੂਪ ਦਾ ਅਹਿਸਾਸ ਕਰਾਉਣਾ ਤੇ ਉਸ ਦੁਆਰਾ ਉਹਨਾਂ ਵਿੱਚ ਬਲ, ਸੁਦ੍ਰਿੜਤਾ ਤੇ ਸੰਗਠਨ ਦੇ ਬਹੁਮੁੱਲੇ ਗੁਣ ਉਪਜਾਉਣਾ ਸੀ। ਇਸ ਲਈ ਜ਼ਰੂਰੀ ਸਮਝਿਆ ਗਿਆ ਕਿ ਪ੍ਰਚਾਰ, ਧਰਮ ਪ੍ਰਚਾਰ, ਵਿੱਦਿਆ ਪ੍ਰਚਾਰ, ਪੰਜਾਬੀ ਬੋਲੀ ਦੀ ਉੱਨਤੀ, ਸਮਾਜ ਸੁਧਾਰ ਆਦਿ ਬਾਕੀ ਪ੍ਰੋਗਰਾਮਾਂ ਦੇ ਨਾਲ ਨਾਲ ਸਿੱਖ ਇਤਿਹਾਸ ਦੇ ਗਿਆਨ ਨੂੰ ਪ੍ਰੋਤਸਾਹਿਤ ਕੀਤਾ ਜਾਵੇ। ਇਸ ਸੱਜਰੀ ਵਿਚਾਰਧਾਰਾ ਦੇ ਫਲਸਰੂਪ ਗੁਰੂ ਸਾਹਿਬਾਂ ਦੀਆਂ ਜੀਵਨੀਆਂ ਲਿਖਣ ਦੇ ਉਪਰਾਲੇ ਸ਼ੁਰੂ ਹੋ ਗਏ। ਫਿਰ ਸ਼ਹੀਦਾਂ ਤੇ ਵੀਰ ਯੋਧਿਆਂ ਦੇ ਕਾਰਨਾਮਿਆਂ ਵੱਲ ਧਿਆਨ ਮੁੜਿਆ ਤੇ ਉਸ ਪਿੱਛੋਂ ਹੋਰ ਇਤਿਹਾਸਕ ਮਸਲਿਆਂ ਬਾਰੇ ਯਤਨ ਕੀਤੇ ਜਾਣੇ ਸ਼ੁਰੂ ਹੋਏ। ਇੱਕ ਹੋਰ ਗੱਲ ਜਿਸ ਨੇ ਇਸ ਪ੍ਰਕਾਰ ਦੇ ਇਤਿਹਾਸਕ ਅਧਿਐਨ ਨੂੰ ਹੁਲਾਰਾ ਦਿੱਤਾ, ਉਹ ਸੀ ਸਿੱਖ ਇਤਿਹਾਸ ਦਾ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਪਾਠਕ੍ਰਮਾਂ ਦਾ ਭਾਗ ਬਣਾਏ ਜਾਣਾ। ਇਸ ਦਾ ਇੱਕ ਨਤੀਜਾ ਇਹ ਨਿਕਲਿਆ ਕਿ ਇਸ ਮਨੋਰਥ ਲਈ ਵਿਸ਼ੇਸ਼ ਪਾਠ ਪੁਸਤਕਾਂ ਲਿਖੀਆਂ ਗਈਆਂ, ਜਿਨ੍ਹਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਇਤਿਹਾਸਕ ਮਹੱਤਤਾ ਬਾਰੇ ਚਰਚਾ ਕੀਤੀ ਗਈ। ਇਮਤਿਹਾਨਾਂ ਵਿੱਚ ਇਸ ਬਾਰੇ ਸਵਾਲ ਪੁੱਛਣੇ ਸ਼ੁਰੂ ਹੋ ਗਏ, ਜਿਸ ਕਾਰਨ ਇਸ ਦੀ ਅਹਿਮੀਅਤ ਹੋਰ ਵੱਧ ਗਈ। ਸਮਾਂ ਪਾ ਕੇ ਇਹ ਇਤਿਹਾਸਕ ਖੋਜ ਦਾ ਵਿਸ਼ਾ ਬਣਨਾ ਆਰੰਭ ਹੋ ਗਿਆ। ਹੁਣ ਪੋਜੀਸ਼ਨ ਇਹ ਹੈ ਕਿ ਭਾਵੇਂ ਇਸ ਸੰਬੰਧੀ ਅਜੇ ਤੱਕ ਕੋਈ ਠੋਸ ਖੋਜ ਉਪਰਾਲਾ ਨਹੀਂ ਕੀਤਾ ਜਾ ਸਕਿਆ, ਫਿਰ ਵੀ ਇਸ ਦੀ ਮਹੱਤਤਾ ਜਾਂ ਆਵਸ਼ਕਤਾ ਹੁਣ ਸਭ ਮੰਨਣ ਲੱਗ ਪਏ ਹਨ। ਆਓ ਹੁਣ ਇਹ ਵੇਖੀਏ ਇਸ ਸਮੇਂ ਤੀਕ ਗੁਰੂ ਗ੍ਰੰਥ ਸਾਹਿਬ ਜੀ ਦਾ ਇਤਿਹਾਸਕ ਅਧਿਐਨ ਕਿੰਨਾ ਕੁ ਹੋਇਆ ਹੈ ਤੇ ਜੋ ਹੋਇਆ ਹੈ ਉਸ ਦੀ ਕੀ ਨੌਈਅਤ ਹੈ ਤੇ ਕੀ ਪੱਧਰ ਹੈ, ਅਗਲੇਰੀ ਖੋਜ ਕਿੰਨੀ ਕੁ ਗੁੰਜਾਇਸ਼ ਹੈ ਤੇ ਜੋ ਹੈ ਉਸ ਦੀ ਦਿਸ਼ਾ ਕੀ ਹੋਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਕਿ ਅਸੀਂ ਇਹਨਾਂ ਉਪਰੋਕਤ ਨੁਕਤਿਆਂ ਤੇ ਵਿਚਾਰ ਕਰਨੀ ਸ਼ੁਰੂ ਕਰੀਏ, ਇਹ ਜਾਣ ਲੈਣਾ ਜ਼ਰੂਰੀ ਹੈ ਕਿ ਮੁੱਖ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੇ ਇਤਿਹਾਸਕ ਅਧਿਐਨ ਨੂੰ ਹੋਰ ਅੱਗੇ ਹੇਠ ਲਿਖੇ ਤਿੰਨ ਖੇਤਰਾਂ 'ਚ ਵੰਡਿਆ ਜਾ ਸਕਦਾ ਹੈ: ਸਮਕਾਲੀਨ ਸਮਾਜ ਦਾ ਅਧਿਐਨ, ਆਦਰਸ਼ਕ ਸਿੱਖੀ ਸਮਾਜ ਦਾ ਅਧਿਐਨ, ਸਿੱਖੀ ਦੇ ਮੁੱਢਲੇ ਅਰਥਾਤ ਪਹਿਲੇ ਪੰਜ ਗੁਰੂ ਸਾਹਿਬਾਂ ਦੇ ਵੇਲੇ ਹੋਏ ਵਿਕਾਸ ਦਾ ਅਧਿਐਨ। ਇਹਨਾਂ ਤਿੰਨਾਂ ਖੇਤਰਾਂ ਵਿੱਚ ਹੁਣ ਤੱਕ ਕੀਤੇ ਗਏ ਕੰਮ ਦਾ ਜਾਇਜ਼ਾ ਲੈਣ ਲਈ ਵਾਰੀ-ਵਾਰੀ ਇਹਨਾਂ ਦੇ ਵਿਚਾਰ ਕਰਨੀ ਜ਼ਰੂਰੀ ਹੈ। ਜਿੱਥੋਂ ਤੱਕ ਪਹਿਲੇ ਖੇਤਰ ਦਾ ਸੰਬੰਧ ਹੈ, ਇਸ ਬਾਰੇ ਸਥਿਤੀ ਇਸ ਪ੍ਰਕਾਰ ਹੈ। ਡਾਕਟਰ ਸੁਰਿੰਦਰ ਸਿੰਘ ਕੋਹਲੀ ਨੇ ਆਪਣੀ ਪੀ ਐਚ ਡੀ ਦੇ thesis A Critical Study of the Granth, ਜੋ ਸੰਨ ਉੱਨੀ ਸੌ ਇਕਾਹਠ 'ਚ ਛਪਿਆ ਸੀ, ਵਿੱਚ ਇੱਕ ਪੂਰਾ ਭਾਗ ਇਸ ਵਿਸ਼ੇ ਉੱਤੇ ਲਿਖਿਆ ਸੀ। ਇਸ ਭਾਗ ਵਿੱਚ ਦੋ ਅਧਿਆਏ ਹਨ। ਪਹਿਲੇ ਅਧਿਆਏ ਵਿੱਚ ਸਮਾਜਿਕ ਤੇ ਧਾਰਮਿਕ ਗਿਰਾਵਟ ਸੰਬੰਧੀ ਜੋ ਸਮੱਗਰੀ ਆਦਿ ਗ੍ਰੰਥ ਵਿੱਚ ਮਿਲਦੀ ਹੈ, ਉਹ ਮੂਲ ਰੂਪ ਤੇ ਅੰਗਰੇਜ਼ੀ ਅਨੁਵਾਦ ਦੋਹਾਂ ਵਿੱਚ ਦਿੱਤੀ ਗਈ ਹੈ। ਕੁੱਲ ਪੰਨੇ ਅਠਾਈ ਹਨ।
ਜੋ ਕਸ਼ਟ ਨਾਮਦੇਵ ਤੇ ਕਬੀਰ ਨੂੰ ਸਰਕਾਰੀ ਅਧਿਕਾਰੀਆਂ ਵੱਲੋਂ ਬਰਦਾਸ਼ਤ ਕਰਨੇ ਪਏ, ਉਹਨਾਂ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਸ਼ਬਦ ਦਿੱਤੇ ਗਏ ਹਨ। ਬਾਬਰ ਬਾਣੀ ਦੇ ਸ਼ਬਦਾਂ ਵਿੱਚੋਂ ਕਈ ਹਵਾਲੇ ਅੰਕਿਤ ਕੀਤੇ ਗਏ ਹਨ। ਕਾਲ ਕਾਤੀ ਰਾਜੇ ਕਾਸਾਈ ਧਰਮ ਪੰਖ ਕਰੇ ਉਡਰਿਆ ਅਤੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਦਾ ਵਰਣਨ ਦਿੱਤਾ ਗਿਆ ਹੈ। ਹਿੰਦੂ ਭੂਸ਼ਣ ਇੰਦੂ ਭੂਸ਼ਣ ਬੈਨਰਜੀ ਨੇ ਐਵੈਲੂਏਸ਼ਨ ਆਫ ਖਾਲਸਾ ਤੇ ਅਨਿਲ ਚੰਦਰ ਬੈਨਰਜੀ ਨੇ Guru Nanak and his Times ਨਾਮੀ ਪੁਸਤਕਾਂ ਲਿਖੀਆਂ ਹਨ। ਦੋਵੇਂ ਬੰਗਾਲੀ ਵਿਦਵਾਨ ਹਨ। ਦੋਹਾਂ ਨੇ ਆਪਣੀ ਆਪਣੀ ਪੁਸਤਕ ਦੇ ਆਰੰਭ ਵਿੱਚ ਭਾਰਤੀ ਸਮਾਜ ਦਾ ਜਾਇਜ਼ਾ ਲਿਆ ਹੈ ਤੇ ਇਸ ਸੰਬੰਧ ਵਿੱਚ ਗੁਰੂ ਨਾਨਕ ਦੇਵ ਜੀ ਦੀ ਰਚਨਾ ਤੋਂ ਸਹਾਇਤਾ ਵੀ ਲਈ ਹੈ। ਪਰ ਇਹ ਸਹਾਇਤਾ ਕੋਈ ਜ਼ਰੂਰੀ ਨਹੀਂ ਹੈ। ਪਹਿਲੇ ਗੁਰੂ ਸਾਹਿਬ ਦੀ ਬਾਣੀ ਤੋਂ ਇਲਾਵਾ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਰਚਨਾਵਾਂ ਦਾ ਭੰਡਾਰ ਹੈ, ਉਸ ਨੂੰ ਨਾ ਤਾਂ ਇਹਨਾਂ ਉਹਨੂੰ ਤਾਂ ਇਹਨਾਂ ਕੀ ਛੂਹਣਾ ਸੀ। ਗੁਰੂ ਨਾਨਕ ਦੇਵ ਜੀ ਦੀ ਰਚਨਾ ਦਾ ਵੀ ਇਸ ਪੱਖੋਂ ਪੂਰਨ ਅਧਿਐਨ ਨਹੀਂ ਕੀਤਾ ਗਿਆ। ਕੁਝ ਪਾਠ ਪੁਸਤਕਾਂ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੇ ਇਤਿਹਾਸਕ ਪੱਖ ਦਾ ਸੰਕੇਤ ਮਿਲਦਾ ਹੈ, ਪਰ ਬਹੁਤ ਥੋੜ੍ਹਾ। ਗੁਰਚਰਨ ਸਿੰਘ ਤੇ ਸੁਰਜੀਤ ਸਿੰਘ ਗਾਂਧੀ ਦੀ ਪੁਸਤਕ ਹਿਸਟਰੀ ਆਫ ਦਾ ਪੰਜਾਬ ਵਿੱਚ ਇਸ ਵਿਸ਼ੇ ਤੇ ਕੇਵਲ ਦੋ ਸਫ਼ੇ ਦਿੱਤੇ ਹਨ। ਰਾਜਨੀਤਿਕ ਦਸ਼ਾ, ਸਮਾਜਿਕ ਅਵਸਥਾ, ਧਾਰਮਿਕ ਅਵਸਥਾ, ਆਰਥਿਕ ਜੀਵਨ ਤੇ ਮਿਥਿਹਾਸਕ ਸੂਚਨਾ ਸਭ ਇੱਕ ਇੱਕ ਪੈਰੇ ਵਿੱਚ ਨਿਪਟਾਏ ਗਏ ਹਨ। ਜ਼ਾਹਿਰ ਹੈ ਕਿ ਇਹ ਕੋਈ ਅਧਿਐਨ ਨਹੀਂ ਹੈ। ਕਿਰਪਾਲ ਸਿੰਘ ਨਾਰੰਗ ਦੀ ਪੁਸਤਕ ਹਿਸਟਰੀ ਆਫ ਪੰਜਾਬ ਵਿੱਚ ਵੀ ਇਸ ਸੰਬੰਧੀ ਜ਼ਿਕਰ ਇਸ ਪੱਖ ਤੋਂ ਇਸ ਤੋਂ ਵੀ ਸੰਖੇਪ ਹੈ। ਇਸ ਤਰ੍ਹਾਂ ਹੀ ਸਤਬੀਰ ਸਿੰਘ, ਪਿਆਰਾ ਸਿੰਘ ਪਦਮ, ਹਰੀਰਾਮ ਗੁਪਤਾ ਤੇ ਹੋਰ ਕਈ ਲੇਖਕਾਂ ਦੀਆਂ ਪੁਸਤਕਾਂ ਹਨ ਜਿਨ੍ਹਾਂ ਵਿੱਚ ਇਸ ਦਾ ਵਰਣਨ ਜਾਂ ਤਾਂ ਹੈ ਹੀ ਨਹੀਂ ਜਾਂ ਕੇਵਲ ਨਾਮ ਮਾਤਰ ਹੀ ਹੈ। ਇਸ ਸੰਖੇਪ ਜਿਹੇ ਸਰਵੇਖਣ ਤੋਂ ਇਹ ਜ਼ਰੂਰ ਨਜ਼ਰ ਆ ਗਿਆ ਹੋਵੇਗਾ ਕਿ ਇਸ ਖੇਤਰ ਵਿੱਚ ਅਜੇ ਤੱਕ ਬਹੁਤ ਹੀ ਘੱਟ ਕੰਮ ਕੀਤਾ ਗਿਆ ਹੈ ਤੇ ਜੋ ਹੋਇਆ ਵੀ ਹੈ ਉਹ ਮੁੱਢਲੀ ਕਿਸਮ ਦਾ ਕੰਮ ਹੈ। ਵਧੇਰੇ ਤੇ ਉਚੇਰੀ ਪੱਧਰ ਤੇ ਕੰਮ ਦੀ ਇਸ ਪੱਖ ਤੋਂ ਅਜੇ ਬੜੀ ਜ਼ਿਆਦਾ ਗੁੰਜਾਇਸ਼ ਬਾਕੀ ਹੈ। ਇਸ ਵਿੱਚ ਰੱਤੀ ਭਰ ਵੀ ਸ਼ੱਕ ਨਹੀਂ ਕਿ ਆਦਿ ਗ੍ਰੰਥ ਮੱਧਕਾਲੀਨ ਭਾਰਤੀ ਸਮਾਜ ਦੇ ਅਧਿਐਨ ਲਈ ਇੱਕ ਅਦੁੱਤੀ ਸਰੋਤ ਹੈ। ਇਸ ਦੇ ਸੰਪਾਦਕ ਗੁਰੂ ਅਰਜਨ ਦੇਵ ਜੀ ਨੇ ਆਪਣੀ ਅਨੋਖੀ ਤੇ ਵਿਚਿੱਤਰ ਸੰਪਾਦਕੀ ਕਲਾ ਦੁਆਰਾ ਇਸ ਨੂੰ ਅਜਿਹੇ ਢੰਗ ਨਾਲ ਤਰਤੀਬਿਆ ਹੈ ਕਿ ਇਸ ਵਿੱਚ ਪਿੱਛੋਂ ਕਿਸੇ ਰਲਾਅ ਦੇ ਸ਼ਾਮਲ ਹੋਣ ਦੀ ਗੁੰਜਾਇਸ਼ ਹੀ ਨਹੀਂ ਰਹਿ ਜਾਂਦੀ। ਸੋ ਪ੍ਰਾਥਮਿਕਤਾ ਦੀ ਮੋਹਰ ਉਹਨਾਂ ਇੱਕ ਵਾਰ ਲਾ ਦਿੱਤੀ ਹੈ, ਉਹ ਬਾਦਸਤੂਰ ਉਸੇ ਤਰ੍ਹਾਂ ਕਾਇਮ ਹੈ। ਨਾ ਹੀ ਗੁਰੂ ਸਾਹਿਬਾਂ ਦੀ ਜਿਹੜੀ ਬਾਣੀ ਇਕੱਤਰ ਕਰਕੇ ਮਹਾਨ ਗ੍ਰੰਥ 'ਚ ਅੰਕਿਤ ਕੀਤੀ ਗਈ ਹੈ ਉਸ ਬਾਰੇ ਕਿਸੇ ਕਿਸਮ ਦਾ ਕਿੰਤੂ ਕੀਤਾ ਜਾ ਸਕਦਾ ਹੈ। ਸੂਫੀਆਂ, ਭਗਤਾਂ, ਸੰਤਾਂ ਦੇ ਭੱਟਾਂ ਦੀਆਂ ਰਚਨਾਵਾਂ ਦੇ ਇਜ਼ਾਫੇ ਨੇ ਇਸ ਦੀ ਇਤਿਹਾਸਕ ਮਹੱਤਤਾ ਨੂੰ ਹੋਰ ਉੱਚਾ ਕਰ ਦਿੱਤਾ ਹੈ। ਸਮੇਂ ਦੇ ਲਿਹਾਜ਼ ਨਾਲ ਭਾਵੇਂ ਇਸ ਦਾ ਵਧੇਰੇ ਭਾਗ ਸੋਲ੍ਹਵੀਂ ਸ਼ਤਾਬਦੀ ਦੀ ਰਚਨਾ ਹੈ, ਪਰ ਇਸ ਦੀ ਤਾਰੀਖੀ ਅਹਿਮੀਅਤ ਕੇਵਲ ਇਸ ਸ਼ਤਾਬਦੀ ਤੱਕ ਸੀਮਿਤ ਨਹੀਂ ਮੰਨੀ ਜਾ ਸਕਦੀ, ਸਗੋਂ ਭਾਰਤ, ਵਿਸ਼ੇਸ਼ ਕਰਕੇ ਉੱਤਰੀ ਭਾਰਤ ਦੇ ਮੱਧਯੁਗੀ ਸਮਾਜ ਦੀ ਤਸਵੀਰ ਇਸ ਵਿੱਚ ਮੌਜੂਦ ਹੈ। ਇਸ ਦੇ ਦੋ ਕਾਰਨ ਹਨ। ਇੱਕ, ਇਸ ਦੇ ਰਚਨਹਾਰਾਂ ਦੀਆਂ ਦੀ ਸੂਚੀ ਵਿੱਚ ਕਈ ਅਜਿਹੇ ਵਿਅਕਤੀ ਹਨ ਜਿਨ੍ਹਾਂ ਦਾ ਜੀਵਨ ਕਾਲ ਸੋਲ੍ਹਵੀਂ ਸ਼ਤਾਬਦੀ ਤੋਂ ਪਹਿਲਾਂ ਦਾ ਹੈ। ਦੂਜਾ, ਸਮਾਜਿਕ ਪਰਿਵਰਤਨ ਦੀ ਚਾਲ ਆਮ ਤੌਰ ਤੇ ਬੜੀ ਮੱਧਮ ਹੁੰਦੀ ਹੈ। ਵਿਸ਼ਵਾਸ ਹੈ ਕਿ ਮੱਧਕਾਲ ਵਿੱਚ ਇਹ ਚਾਲ ਹੋਰ ਵੀ ਮੱਧਮ ਸੀ। ਇਹਨਾਂ ਸਾਰੀਆਂ ਗੱਲਾਂ ਤੋਂ ਇਹ ਸਿੱਧ ਹੁੰਦਾ ਹੈ ਕਿ ਆਪਣੇ ਸਮੇਂ ਦੇ ਧਾਰਮਿਕ, ਸਦਾਚਾਰਕ, ਸਮਾਜਿਕ ਤੇ ਆਰਥਿਕ ਜੀਵਨ ਦੇ ਅਧਿਐਨ ਲਈ ਆਦਿ ਗ੍ਰੰਥ ਇੱਕ ਮਹੱਤਵਪੂਰਨ ਸੋਮਾ ਹੈ ਤੇ ਇਹਨਾਂ ਪੱਖਾਂ ਤੋਂ ਸ਼ਾਇਦ ਹੀ ਕੋਈ ਸੋਮਾ ਇਸ ਦੇ ਟਾਕਰੇ ਦਾ ਲੱਭ ਸਕੇ। ਇਸ ਲਈ ਕਿੰਨੀ ਹੈਰਾਨੀ ਦੀ ਗੱਲ ਲੱਗਦੀ ਹੈ ਕਿ ਅਜੇ ਤੱਕ ਸਾਡੇ ਵਿਦਵਾਨ ਇਸ ਬਹੁਮੁੱਲੇ ਇਤਿਹਾਸਕ ਭੰਡਾਰ ਦਾ ਕੋਈ ਖਾਸ ਲਾਭ ਨਹੀਂ ਉਠਾ ਸਕੇ। ਸਾਡੇ ਵਿਭਾਗ ਵਿੱਚ, ਯਾਨੀ ਇਹ ਲੇਖਕ ਵੱਲੋਂ ਲਿਖਿਆ ਗਿਆ, ਸਾਡੇ ਵਿਭਾਗ ਵਿੱਚ ਇੱਕ ਰਿਸਰਚ ਸਕਾਲਰ ਨੇ ਇਸ ਵਿਸ਼ੇ ਤੇ ਪੀ ਐਚ ਡੀ ਲਈ ਨਾਮ ਰਜਿਸਟਰ ਕਰਵਾਇਆ ਸੀ। ਉਸਨੇ ਮਿਹਨਤ ਕਰਕੇ ਪਹਿਲੀ ਲਿਖਤ ਵੀ ਤਿਆਰ ਕਰ ਲਈ ਸੀ, ਪਰ ਉਸ ਤੋਂ ਬਾਅਦ ਉਹ ਕਿਸੇ ਹੋਰ ਕੰਮ 'ਚ ਇੰਨਾ ਰੁੱਝ ਗਿਆ ਕਿ ਉਸਦਾ ਸਾਰਾ ਕੰਮ ਜਿੱਥੇ ਸੀ ਉੱਥੇ ਹੀ ਠੱਪਿਆ ਪਿਆ ਹੈ। ਹੁਣ ਹੋਰ ਵਿਦਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਦੂਜੇ ਖੇਤਰ ਵਿੱਚ, ਜਿਸ ਦਾ ਸੰਕੇਤ ਸ਼ੁਰੂ ਵਿੱਚ ਦਿੱਤਾ ਗਿਆ ਸੀ, ਆਦਰਸ਼ਕ ਸਿੱਖ ਸਮਾਜ ਨਾਲ ਸੰਬੰਧਿਤ ਹੈ। ਸਿੱਖ ਗੁਰੂ ਸਾਹਿਬਾਂ ਦੇ ਚਿੰਤਨ ਦੀ ਇੱਕ ਮਹਾਨ ਵਿਸ਼ੇਸ਼ਤਾ ਇਹ ਸੀ ਕਿ ਉਹਨਾਂ ਨੇ ਇਹ ਪ੍ਰਵਾਨ ਕੀਤਾ ਕਿ ਸਮਾਜ ਤੇ ਸਧਾਰਨ ਸਮਾਜਿਕ ਜੀਵਨ ਵਿੱਚ ਪਰਸਪਰ ਕੋਈ ਵਿਰੋਧ ਨਹੀਂ ਹੈ ਅਤੇ ਬੜੀ ਤੋਂ ਬੜੀ ਆਤਮਿਕ ਪ੍ਰਾਪਤੀ ਸਮਾਜ ਵਿੱਚ ਰਹਿੰਦਿਆਂ ਤੇ ਉਸ ਦੀਆਂ ਕਠਿਨ ਜ਼ਿੰਮੇਵਾਰੀਆਂ ਦਾ ਬੋਝਾ ਉਠਾਉਂਦਿਆਂ ਹੋਇਆਂ ਹਾਸਲ ਕੀਤੀ ਜਾ ਸਕਦੀ ਹੈ। ਉਹਨਾਂ ਦਾ ਦ੍ਰਿੜ ਵਿਸ਼ਵਾਸ ਤੇ ਨਿਰੰਤਰ ਉਪਦੇਸ਼ ਸੀ ਕਿ ਆਤਮਿਕ ਪਵਿੱਤਰਤਾ ਜਾਂ ਸਵੱਛਤਾ ਗ੍ਰਹਿਣ ਕਰਨ ਲਈ ਬਾਨਪ੍ਰਸਥ ਜਾਂ ਸੰਨਿਆਸ ਆਸ਼ਰਮ ਧਾਰਨ ਕਰਨ ਦੀ ਕੋਈ ਆਵਸ਼ਕਤਾ ਨਾ ਹੈ ਅਤੇ ਨਾ ਹੋਣੀ ਚਾਹੀਦੀ ਹੈ। ਭਾਰਤੀ ਪਰੰਪਰਾ ਵਿੱਚ ਗ੍ਰਹਿਸਥੀ ਜੀਵਨ ਦੀ ਮਹੱਤਤਾ ਨੂੰ ਤਾਂ ਕਈਆਂ ਹੋਰਨਾਂ ਵਿਚਾਰਕਾਂ ਨੇ ਵੀ ਮੰਨਿਆ ਸੀ, ਪਰ ਸ਼ਾਇਦ ਇਸ ਦੇਸ਼ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੀ ਸੀ ਕਿਸੇ ਪੀਰ ਮੁਰਸ਼ਿਦ ਨੇ ਆਤਮਿਕ ਵਿਕਾਸ ਲਈ ਸੰਸਾਰੀ ਜੀਵਨ ਦੇ ਤਿਆਗ ਨੂੰ ਅਜਿਹੀ ਦ੍ਰਿੜਤਾ ਤੇ ਸਖਤੀ ਨਾਲ ਰੋਕਿਆ ਹੋਵੇ। ਪਰ ਜਿੱਥੇ ਗੁਰੂ ਸਾਹਿਬ ਨੇ ਆਪਣੇ ਸਮੁੱਚੇ ਸਿਧਾਂਤ ਵਿੱਚ ਸਮਾਜ ਜਾਂ ਸੰਸਾਰੀ ਜੀਵਨ ਦੀ ਮਹਾਨਤਾ ਨੂੰ ਸਵੀਕਾਰ ਕਰਕੇ ਧਰਮ ਦਾ ਅਨਿੱਖੜਵਾਂ ਅੰਗ ਮੰਨਿਆ ਹੈ, ਉੱਥੇ ਉਹਨਾਂ ਆਪਣੇ ਕਲਪਿਤ ਆਦਰਸ਼ਕ ਸਮਾਜ ਦਾ ਚਿੱਤਰ ਵੀ ਉਲੀਕਿਆ ਹੈ। ਇਸ ਕਲਪਿਤ ਸਮਾਜ ਦੀ ਖੋਜ ਵੀ ਇਤਿਹਾਸਕ ਪੱਖ ਤੋਂ ਪ੍ਰਤੀ ਜ਼ਰੂਰੀ ਹੈ। ਇਹ ਸੰਤੋਖਜਨਕ ਗੱਲ ਹੈ ਕਿ ਪਹਿਲੇ ਖੇਤਰ ਨਾਲੋਂ ਇਸ ਖੇਤਰ ਵਿੱਚ ਵਧੇਰੇ ਕੰਮ ਕੀਤਾ ਗਿਆ ਹੈ। ਇਸ ਦੀਆਂ ਕੁਝ ਉਦਾਹਰਨਾਂ ਇਸ ਪ੍ਰਕਾਰ ਹਨ। ਭਾਈ ਸਾਹਿਬ ਭਾਈ ਜੋਧ ਸਿੰਘ ਨੇ ਸਿੱਖ ਸਮਾਜ ਸਿੱਖ ਧਰਮ ਵਿੱਚ ਜਾਤ ਪਾਤ, ਛੂਤ ਛਾਤ ਤੇ ਭਾਈਚਾਰੇ ਬਾਰੇ ਕਈ ਲੇਖ ਲਿਖੇ ਹਨ। ਪ੍ਰਿੰਸੀਪਲ ਤੇਜਾ ਸਿੰਘ ਨੇ ਸਿੱਖ ਆਦਰਸ਼ਾਂ ਤੇ ਚਾਨਣਾ ਪਾਉਂਦੇ ਹੋਏ ਆਦਰਸ਼ਕ ਸਿੱਖੀ ਦੀ ਵਿਚਾਰਧਾਰਾ ਤੇ ਖੋਜ ਪ੍ਰਸਤਾਵ ਲਿਖਿਆ ਹੈ। ਡਾਕਟਰ ਜਗਤਾਰ ਸਿੰਘ ਗਰੇਵਾਲ ਨੇ ਗੁਰੂ ਨਾਨਕ ਜੀ ਦੇ ਸਮਾਜ ਤੇ ਰਾਜਨੀਤੀ ਸੰਬੰਧੀ ਵਿਚਾਰਾਂ ਦਾ ਜ਼ਿਕਰ ਕੀਤਾ ਹੈ। ਉਹਨਾਂ ਨੇ ਸਿੱਖੀ ਸਿਧਾਂਤ ਵਿੱਚ ਬਰਾਬਰਤਾ ਦੇ ਸੰਕਲਪ ਬਾਰੇ ਵੀ ਆਪਣਾ ਦ੍ਰਿਸ਼ਟੀਕੋਣ ਪ੍ਰਗਟਾਇਆ ਹੈ। ਡਾਕਟਰ ਨਿਹਰੰਜਨ ਰਾਏ ਨੇ ਗੁਰੂ ਸਾਹਿਬਾਂ ਦੇ ਸੰਦੇਸ਼ ਤੇ ਮਿਸ਼ਨ ਤੇ ਵਿਸਤਾਰਪੂਰਵਕ ਲੇਖ ਲਿਖੇ ਹਨ। ਡਾਕਟਰ ਸੁਰਿੰਦਰ ਸਿੰਘ ਕੋਹਲੀ ਨੇ ਨੈਤਿਕਤਾ ਤੇ ਆਤਮਿਕਤਾ ਨੂੰ ਸਿੱਖ ਸਮਾਜ ਦਾ ਆਧਾਰ ਦਰਸਾਇਆ ਹੈ।
ਡਾਕਟਰ ਸੁਦਰਸ਼ਨ ਸਿੰਘ ਨੇ ਗੁਰੂ ਸਾਹਿਬਾਂ ਦੀ ਜਮਹੂਰੀਅਤ ਤੇ ਖੋਜ ਨਿਬੰਧ ਲਿਖ ਕੇ ਪੀ ਐਚ ਡੀ ਦੀ ਉਪਾਧੀ ਪ੍ਰਾਪਤ ਕੀਤੀ ਹੈ। ਡਾਕਟਰ ਭਗਤ ਸਿੰਘ ਨੇ ਸਿੱਖ ਪਾਲਿਟੀ ਤੇ ਥੀਸਿਸ ਲਿਖਿਆ ਹੈ ਤੇ ਉਸ ਦੇ ਆਰੰਭ ਵਿੱਚ ਗੁਰੂ ਸਾਹਿਬਾਂ ਦੇ ਸਿਧਾਂਤ ਦਾ ਵਰਣਨ ਹੈ। ਡਾਕਟਰ ਜੇ ਐਸ ਬੈਂਸ ਨੇ ਇਸ ਖੋਜ ਖੇਤਰ ਵਿੱਚ ਖੋਜ ਪੱਤਰ ਵਿੱਚ ਗੁਰੂ ਨਾਨਕ ਜੀ ਦੇ ਰਾਜਨੀਤਿਕ ਵਿਚਾਰਾਂ ਦਾ ਜ਼ਿਕਰ ਕੀਤਾ ਹੈ। ਪ੍ਰੋਫੈਸਰ ਹਰਬੰਸ ਸਿੰਘ ਤੇ ਪ੍ਰੋਫੈਸਰ ਗੁਰਚਰਨ ਸਿੰਘ ਤਾਲਬ ਨੇ ਗੁਰੂ ਨਾਨਕ ਬਾਣੀ ਸੰਬੰਧੀ ਆਪਣੀਆਂ ਪੁਸਤਕਾਂ ਵਿੱਚ ਸਿੱਖੀ ਦੇ ਮੋਢੀ ਗੁਰੂ ਜੀ ਦੀ ਸਮਾਜਿਕ ਵਿਚਾਰਧਾਰਾ ਧਾਰਾ ਦੀ ਵੀ ਚਰਚਾ ਕੀਤੀ ਹੈ। ਡਾਕਟਰ ਤਾਰਨ ਸਿੰਘ ਅਤੇ ਡਾਕਟਰ ਰਤਨ ਸਿੰਘ ਜੱਗੀ ਨੇ ਗੁਰੂ ਨਾਨਕ ਦੇਵ ਜੀ ਬਾਰੇ ਪੁਸਤਕਾਂ ਲਿਖੀਆਂ ਹਨ, ਜਿਨ੍ਹਾਂ ਵਿੱਚ ਉਹਨਾਂ ਦੇ ਸਮਾਜਿਕ ਸਿਧਾਂਤ ਉੱਤੇ ਚਾਨਣਾ ਪਾਇਆ ਹੈ। ਪਰੰਤੂ ਇਸ ਵਿੱਚ ਚੋਖੇ ਕੰਮ ਦੇ ਬਾਵਜੂਦ ਇਸ ਖੇਤਰ ਵਿੱਚ ਵੀ ਅਜੇ ਹੋਰ ਕੰਮ ਕਰਨ ਦੀ ਬੜੀ ਗੁੰਜਾਇਸ਼ ਹੈ ਗੁੰਜਾਇਸ਼ ਹੈ। ਸਮਾਜਿਕ ਜ਼ਿੰਦਗੀ ਦੇ ਕੁਝ ਐਸੇ ਪੱਖ ਹਨ ਜਿਨ੍ਹਾਂ ਬਾਰੇ ਅਜੇ ਬਹੁਤ ਹੀ ਥੋੜ੍ਹਾ ਕੰਮ ਹੋਇਆ ਹੈ। ਉਦਾਹਰਨ ਵਜੋਂ ਆਰਥਿਕ ਨਿਜ਼ਾਮ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਕਿਸ ਕਿਸਮ ਦਾ ਸਿਧਾਂਤ ਚਿਤਵਿਤ ਹੈ, ਇਸ ਬਾਰੇ ਕੁਝ ਟੂਕਾਂ ਤਾਂ ਭਾਵੇਂ ਇੱਧਰ ਉੱਧਰ ਮਿਲ ਜਾਣ, ਪਰ ਠੋਸ ਕੰਮ ਕੋਈ ਨਜ਼ਰ ਨਹੀਂ ਆਉਂਦਾ। ਬ੍ਰਿਜਪਾਲ ਸਿੰਘ ਦਾ ਲੇਖ ਗੁਰਮਤਿ ਤੇ ਆਦਰਸ਼ਿਕ ਦ੍ਰਿਸ਼ਟੀਕੋਣ ਇਸ ਦਿਸ਼ਾ ਵਿੱਚ ਚੰਗਾ ਕਦਮ ਹੈ, ਪਰ ਅਜਿਹੇ ਹੋਰ ਉਪਰਾਲਿਆਂ ਦੀ ਬਹੁਤ ਜ਼ਰੂਰਤ ਹੈ। ਤੀਜਾ ਤੇ ਆਖਰੀ ਖੇਤਰ ਸਿੱਖੀ ਦੇ ਮੁੱਢਲੇ ਅਰਥਾਤ ਪਹਿਲੇ ਪੰਜ ਗੁਰੂ ਸਾਹਿਬਾਂ ਦੇ ਵੇਲੇ ਦੇ ਸਿੱਖ ਇਤਿਹਾਸ ਦੀ ਖੋਜ ਨਾਲ ਸੰਬੰਧਿਤ ਹੈ। ਨਿਰਸੰਦੇਹ ਅਸਲੀ ਮਹੱਤਤਾ ਵਾਲੀ ਚੀਜ਼ ਮਹਾਂਪੁਰਸ਼ਾਂ ਦੇ ਪ੍ਰਵਚਨ ਹੁੰਦੇ ਹਨ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਸਭ ਸਤਿਗੁਰਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਜਿਉਂ ਦੀ ਤਿਉਂ ਮੌਜੂਦ ਹੈ, ਜਿਸ ਵਿੱਚ ਹਰੇਕ ਗੁਰੂ ਸਾਹਿਬਾਨ ਦੀ ਵਿਚਾਰਧਾਰਾ ਸਾਡੇ ਸਾਹਮਣੇ ਆ ਜਾਂਦੀ ਹੈ। ਫਿਰ ਵੀ ਜੀਵਨੀ ਦਾ ਵਿਚਾਰਧਾਰਾ ਨਾਲ ਡੂੰਘਾ ਸੰਬੰਧ ਸ਼ੁਰੂ ਤੋਂ ਚੱਲਿਆ ਆਇਆ ਹੈ। ਇਸ ਲਈ ਜੀਵਨੀ ਬਾਰੇ ਖੋਜ ਨਾ ਕੇਵਲ ਕੁਦਰਤੀ ਹੈ, ਸਗੋਂ ਜ਼ਰੂਰੀ ਵੀ ਹੈ। ਇਸ ਸੰਬੰਧ ਵਿੱਚ ਇੱਕ ਵੱਡੀ ਔਕੜ ਇਹ ਪੇਸ਼ ਆਉਂਦੀ ਹੈ ਕਿ ਸ਼ਰਧਾਲੂ ਲੋਕ ਆਪਣੀ ਸ਼ਰਧਾ ਦੀ ਭਾਵਨਾ ਦੁਆਰਾ ਮਹਾਂਪੁਰਸ਼ਾਂ ਸੰਬੰਧੀ ਕਈ ਅਦਭੁਤ ਸਾਖੀਆਂ ਪ੍ਰਸਤੁਤ ਕਰ ਦਿੰਦੇ ਹਨ, ਜਿਨ੍ਹਾਂ ਵਿੱਚ ਬਹੁਤ ਵਾਰੀ ਸੋਨੇ ਤੇ ਮੁਲੰਮੇ ਦਾ ਨਿਖੇੜ ਕਰਨਾ ਅਤੀ ਕਠਿਨ ਹੋ ਜਾਂਦਾ ਹੈ। ਚੰਗੇ ਭਾਗਾਂ ਦੀ ਗੱਲ ਹੈ ਕਿ ਗੁਰੂ ਕੁਝ ਗੁਰੂ ਸਾਹਿਬਾਂ ਨੇ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਸੰਕੇਤ ਮਿਲਦੇ ਹਨ, ਕਈ ਸਪਸ਼ਟ, ਕਈ ਅਸਪਸ਼ਟ। ਕੁਝ ਵੀ ਹੋਵੇ, ਇਸ ਇਤਿਹਾਸਕ ਗਵਾਹੀ ਬਾਰੇ ਕੋਈ ਸ਼ੱਕ ਨਹੀਂ ਹੋ ਸਕਦਾ। ਇਸ ਵਾਸਤੇ ਇਸ ਦਾ ਵੱਧ ਤੋਂ ਵੱਧ ਪ੍ਰਯੋਗ ਕਰਕੇ ਵਿਗਿਆਨਕ ਪੱਧਰ ਤੇ ਗੁਰੂ ਸਾਹਿਬਾਂ ਦੀਆਂ ਜੀਵਨੀਆਂ ਬਾਰੇ ਖੋਜ ਹੋਣੀ ਲੋੜੀਂਦੀ ਹੈ। ਇਸ ਸੰਬੰਧ ਵਿੱਚ ਕੁਝ ਕੰਮ ਹੋਇਆ ਹੋਇਆ ਹੈ ਜਾਂ ਹੋ ਰਿਹਾ ਹੈ। ਕੁਝ ਜੀਵਨੀਆਂ ਲਿਖੀਆਂ ਵੀ ਜਾ ਚੁੱਕੀਆਂ ਹਨ। ਇਸ ਦੀਆਂ ਸੰਭਾਵਨਾਵਾਂ ਦਾ ਅਨੁਮਾਨ ਇਸ ਤੋਂ ਲਾਇਆ ਜਾ ਸਕਦਾ ਹੈ ਕਿ ਡਾਕਟਰ ਬਲਬੀਰ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੇ ਆਧਾਰ ਨੂੰ ਆਧਾਰ ਬਣਾ ਕੇ ਗੁਰੂ ਅਮਰਦਾਸ ਜੀ ਦੇ ਕੁਰੂਕਸ਼ੇਤਰ ਪਧਾਰਨ ਦੀ ਮਿਤੀ ਕਾਮਯਾਬੀ ਨਾਲ ਨਿਸ਼ਚਿਤ ਕਰ ਲਈ ਹੈ। ਸਿੱਖ ਮਤ ਦਾ ਇੱਕ ਮਹਾਨ ਤੇ ਪ੍ਰਮਾਣਿਕ ਸਿਧਾਂਤ ਇਹ ਹੈ ਕਿ ਸਾਰੇ ਦੇ ਸਾਰੇ ਗੁਰੂ ਸਾਹਿਬਾਂ ਵਿੱਚ ਇੱਕੋ ਹੀ ਜੋਤ ਵਿਦਮਾਨ ਸੀ, ਜਿਸ ਦਾ ਭਾਵ ਇਹ ਹੈ ਕਿ ਉਹਨਾਂ ਸਭਨਾਂ ਦੇ ਮੂਲਕ ਸਿਧਾਂਤ ਵਿੱਚ ਬਿਲਕੁਲ ਕੋਈ ਅੰਤਰ ਨਹੀਂ ਸੀ। ਜੋ ਸਿਧਾਂਤ ਗੁਰੂ ਨਾਨਕ ਦੇਵ ਜੀ ਦਾ ਸੀ, ਉਹ ਸਿਧਾਂਤ ਉਹਨਾਂ ਦੇ ਬਾਰੇ ਉਹਨਾਂ ਦੇ ਸਾਰੇ ਉੱਤਰਾਧਿਕਾਰੀ ਗੁਰੂ ਸਾਹਿਬਾਂ ਦਾ ਸੀ, ਪਰ ਬਾਹਰਲੀ ਜਗਤ ਦੀ ਗੱਲ ਹੋਰ ਸੀ। ਭਾਵੇਂ ਉਸ ਦਾ ਧੁਰਾ ਉਹਦੀ ਬੁਨਿਆਦੀ ਉਹੀ ਬੁਨਿਆਦੀ ਅਕੀਦਾ ਸੀ, ਪਰ ਉਸ ਉੱਪਰ ਸਮੇਂ ਦਾ ਪ੍ਰਭਾਵ ਪ੍ਰਤੱਖ ਸੀ, ਜਿਸ ਕਰਕੇ ਹਾਲਾਤ ਦੀ ਤਬਦੀਲੀ ਦੇ ਨਾਲ ਨਾਲ ਵੀ ਜਗਤ ਵਿੱਚ ਵੀ ਪਰਿਵਰਤਨ ਹੋਣੇ ਸ਼ੁਰੂ ਹੋ ਗਏ, ਜੁਗਤ ਵਿੱਚ ਵੀ ਪਰਿਵਰਤਨ ਹੋਣੇ ਸ਼ੁਰੂ ਹੋ ਗਏ। ਇਹ ਪਰਿਵਰਤਨ ਗੁਰੂ ਅਰਜਨ ਦੇਵ ਜੀ ਤੋਂ ਮਗਰੋਂ ਤਾਂ ਬਿਲਕੁਲ ਨੁਮਾਇਆ ਤੌਰ 'ਤੇ ਸਾਹਮਣੇ ਆਉਂਦੇ ਹਨ, ਪਰ ਉਹਨਾਂ ਦੇ ਸਮੇਂ ਵਿੱਚ ਤੇ ਉਸ ਤੋਂ ਪਹਿਲਾਂ ਵੀ ਇਹ ਅਣਉਪਸਥਿਤ ਨਹੀਂ ਸਨ। ਕੁਦਰਤੀ ਤੌਰ 'ਤੇ ਇਸ ਵਿਸ਼ੇ ਉੱਤੇ ਵਧੇਰੇ ਖੋਜ ਦੀ ਬੜੀ ਗੁੰਜਾਇਸ਼ ਹੈ। ਇਹ ਜਾਣੀ ਬੁੱਝੀ ਗੱਲ ਹੈ ਕਿ ਵੱਖ-ਵੱਖ ਗੁਰੂ ਸਾਹਿਬਾਂ ਦੀ ਬਾਣੀ ਵਿੱਚ ਖਾਸ-ਖਾਸ ਗੱਲਾਂ 'ਤੇ ਵਧੇਰੇ ਬਲ ਦਿੱਤਾ ਗਿਆ ਹੈ। ਇਹ ਬਲ ਤਾਂ ਬਲ ਜਾਂ ਐਮਫੈਸਿਸ ਦਾ ਅੰਤਰ ਕਿਉਂ ਹੈ? ਸੰਭਵ ਹੈ ਕਿ ਇਸ ਅੰਤਰ ਦਾ ਸੰਬੰਧ ਸਮਾਜਿਕ ਸਥਿਤੀ ਦੇ ਅੰਤਰ ਨਾਲ ਹੋਵੇ। ਇਸ ਲਈ ਲੋੜ ਹੈ ਹਰ ਗੁਰੂ ਸਾਹਿਬ ਦੀ ਬਾਣੀ ਦਾ ਉਹਨਾਂ ਦੇ ਸਾਹਮਣੇ ਹਾਲਾਤ ਜਾਂ ਵਾਸਤਵਿਕ ਸਮੱਸਿਆਵਾਂ ਦੇ ਸਨਮੁਖ ਸਨਮੁਖ ਰੱਖ ਕੇ ਅਧਿਐਨ ਕੀਤਾ ਜਾਵੇ। ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਜੀ ਤੋਂ ਗੁਰੂ ਅਰਜਨ ਦੇਵ ਜੀ ਤੱਕ ਦਾ ਸਮਾਂ ਸਿੱਖੀ ਅੰਦੋਲਨ ਦੇ ਇਤਿਹਾਸ ਵਿੱਚ ਇੱਕ ਵਿਸ਼ੇਸ਼ ਸਥਾਨ ਰੱਖਦਾ ਹੈ। ਇਸ ਦਾ ਕਾਰਨ ਇਹ ਹੈ ਕਿ ਇਸ ਸਮੇਂ ਦੇ ਦੌਰਾਨ ਸਿੱਖ ਧਰਮ ਤੇ ਸਿੱਖ ਸਮਾਜ ਸ਼ੁਰੂ ਹੋ ਕੇ ਮਜ਼ਬੂਤੀ ਨਾਲ ਆਪਣੇ ਪੈਰਾਂ 'ਤੇ ਖੜ੍ਹੇ ਹੋ ਗਏ। ਉਹ ਸਾਰੀਆਂ ਸੰਸਥਾਵਾਂ ਜਿਵੇਂ ਕਿ ਸੰਗਤ, ਪੰਗਤ, ਗੁਰਿਆਈ, ਸਿੱਖ ਕੇਂਦਰ, ਧਾਰਮਿਕ ਗ੍ਰੰਥ, ਮੰਜੀਆਂ, ਮਸੰਦ ਆਦਿ, ਜਿਨ੍ਹਾਂ ਨੇ ਸਿੱਖੀ ਤੇ ਸਿੱਖ ਸਮਾਜ ਨੂੰ ਸੁਦ੍ਰਿੜ ਕਰਕੇ ਬਲਵਾਨ ਬਣਾਇਆ, ਇਸੇ ਕਾਲ ਵਿੱਚ ਉਤਪੰਨ ਹੋ ਕੇ ਵਿਕਸਿਤ ਹੋਈਆਂ ਹੋਈਆਂ ਸਨ। ਇਹਨਾਂ ਸੰਬੰਧੀ ਅਜੇ ਤੱਕ ਬਹੁਤ ਥੋੜ੍ਹਾ ਕੰਮ ਕੀਤਾ ਗਿਆ ਹੈ। ਇਹਨਾਂ ਦੇ ਅਧਿਐਨ ਵਿੱਚ ਹੋਰ ਸਰੋਤਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੋਤ ਬਹੁਤ ਲਾਭਦਾਇਕ ਸਿੱਧ ਹੋ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਯੋਗਦਾਨੀਆਂ ਵਿੱਚ ਸਿੱਖ ਗੁਰੂ ਸਾਹਿਬਾਨ ਤੋਂ ਇਲਾਵਾ ਸੂਫੀ ਭਗਤ ਤੇ ਭੱਟ ਵੀ ਹਨ। ਇਹਨਾਂ ਵਿੱਚੋਂ ਸ਼ੇਖ ਫਰੀਦ ਤੇ ਭਗਤ ਕਬੀਰ ਦੇ ਬਾਰੇ ਕੁਝ ਤਸੱਲੀ ਬਖਸ਼ ਕੰਮ ਹੋਇਆ ਹੈ, ਪਰੰਤੂ ਨਾਮਦੇਵ, ਰਵਿਦਾਸ ਤੇ ਹੋਰ ਬਹੁਤ ਸਾਰੇ ਭਗਤਾਂ ਦੇ ਬਾਰੇ ਅਜੇ ਤੱਕ ਚੋਖੀ ਖੋਜ ਦੀ ਗੁੰਜਾਇਸ਼ ਹੈ। ਭੱਟਾਂ ਦੇ ਬਾਰੇ ਅਜੇ ਤੱਕ ਕੋਈ ਨਿੱਗਰ ਕੰਮ ਨਹੀਂ ਹੋ ਸਕਿਆ, ਹਾਲਾਂਕਿ ਇਹ ਕੰਮ ਸਿੱਖ ਇਤਿਹਾਸ ਵਿੱਚ ਕਈ ਪੀੜ੍ਹੀਆਂ ਪੀੜ੍ਹੀਆਂ ਗੁੰਝਲਾਂ ਖੋਲ੍ਹ ਸਕਦਾ ਹੈ। ਚਾਹੀਦਾ ਤਾਂ ਇਹ ਸੀ ਕਿ ਇਹਨਾਂ ਤਿੰਨਾਂ ਖੇਤਰਾਂ ਵਿੱਚ ਜਿੰਨਾ ਵੀ ਕੰਮ ਹੋਇਆ ਹੈ, ਉਸ ਦਾ ਵੇਰਵੇ ਸਹਿਤ ਮੁਲਾਂਕਣ ਕੀਤਾ ਜਾਵੇ, ਤਾਂ ਜੋ ਇਹ ਤੱਥ ਅੱਛੀ ਤਰ੍ਹਾਂ ਸਪਸ਼ਟ ਹੋ ਸਕੇ ਕਿ ਕਿਸ ਕਿਸਮ ਦਾ ਕੰਮ ਹੁਣ ਤੱਕ ਹੋਇਆ ਅਤੇ ਅੱਗੋਂ ਕਿਸ ਪਾਸੇ ਵੱਲ ਜਾਣ ਦੀ ਲੋੜ ਹੈ। ਪਰੰਤੂ ਸਮੇਂ ਅਤੇ ਸਥਾਨ ਦੀ ਸੀਮਾ ਮੁਤਾਬਕ ਇੱਥੇ ਇਹ ਗੱਲ ਸਮਾਪਤ ਕਰਦੀ ਕੀਤੀ ਜਾਂਦੀ ਹੈ ਕਿ ਅਜੇ ਬਹੁਤ ਕੁਝ ਅਜਿਹਾ ਹੈ ਜਿਸ ਉੱਪਰ ਖੋਜ ਕਰਕੇ ਨਵੇਂ ਦੇ ਸੱਦੇ ਪ੍ਰਾਪਤ ਕੀਤੇ ਜਾ ਸਕਦੇ ਹਨ।